ਨਕੋਦਰ ਸਾਕਾ ਜੋ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ, ਉਸ ਦੇ ਪਿੱਛੇ ਜੋ ਵੱਡੇ ਕਾਰਨ ਸਨ, ਕਿਹਨਾਂ ਕਾਰਨਾਂ ਦੇ ਕਰਕੇ ਉੱਥੇ ਉਹ ਵੱਡਾ ਇਕੱਠ ਹੋਇਆ। ਦੋ ਫਰਵਰੀ ਉੱਨੀ ਸੌ ਛਿਆਸੀ ਦੇ ਉਹ ਦਿਨ ਹੈ, ਨਕੋਦਰ ਦੇ ਵਿੱਚ ਜੋ ਗੁਰੂ ਨਾਨਕਪੁਰਾ ਮਹੱਲਾ ਹੈ ਅਤੇ ਉਸ ਮਹੱਲੇ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਮ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਉੱਥੇ ਇੱਕ ਪਾਵਨ ਤੇ ਪਵਿੱਤਰ ਗੁਰਦੁਆਰਾ ਬਣਿਆ ਹੋਇਆ ਹੈ। ਦੋ ਫਰਵਰੀ ਨੂੰ ਸਾਢੇ ਨੌ ਵਜੇ ਦੇ ਕਰੀਬ ਜੋ ਗੁਰੂ ਮਹਾਰਾਜ ਜੀ ਦੇ ਪਾਵਨ ਪੰਜ ਸਰੂਪ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਉਦੋਂ ਜੂਨ ਉੱਨੀ ਸੌ ਚੁਰਾਸੀ ਦਾ ਜੋ ਵੱਡਾ ਘੱਲੂਘਾਰਾ ਉਹ ਵਾਪਰ ਚੁੱਕਾ ਸੀ। ਉਸ ਤੋਂ ਉਪਰੰਤ ਹਥਿਆਰਬੰਦ ਸੰਘਰਸ਼ ਜਿਹੜਾ ਉਹ ਸ਼ੁਰੂ ਹੋ ਚੁੱਕਾ ਸੀ, ਪਰ ਨਾਲ ਦੀ ਨਾਲ ਜੋ ਭਾਰਤ ਦੀ ਜ਼ਾਲਮ ਸਰਕਾਰ ਵੱਲੋਂ ਗੁਰੂ ਦੰਭ ਤੇ ਨਾਲ ਦੀ ਨਾਲ ਜੋ ਸ਼ਿਵ ਸੈਨਾ ਨੂੰ ਹਵਾ ਦੇ ਕਰਕੇ ਪੰਜਾਬ ਦਾ ਮਾਹੌਲ ਵਿਗਾੜਨ ਦੇ ਵਾਸਤੇ ਜੋ ਉੱਨੀ ਸੌ ਸੰਤਾਲੀ ਤੋਂ ਲਗਾਤਾਰ ਗੁਰੂ ਡੰਬ ਨੂੰ ਖੜ੍ਹਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਘਟਾਉਣ ਦੇ ਵਾਸਤੇ ਗੁਰੂ ਸਾਹਿਬ ਦੀ ਅਜ਼ਮਤ ਦੇ ਉੱਤੇ ਹਮਲੇ ਦਾ ਜੋ ਪ੍ਰੋਗਰਾਮ ਆਰੰਭਿਆ ਸੀ, ਉਸ ਦੇ ਤਹਿਤ ਨਕੋਦਰ ਵਿਖੇ ਗੁਰੂ ਪਾਤਸ਼ਾਹ ਜੀ ਦੇ ਪੰਜ ਸਰੂਪ ਅਗਨ ਭੇਟ ਕਰ ਦਿੱਤੇ ਗਏ। ਇੱਕ ਗੁਰੂ ਮਹਾਰਾਜ ਦਾ ਪਾਵਨ ਸਰੂਪ ਉਸ ਸਮੇਂ ਪ੍ਰਕਾਸ਼ਮਾਨ ਸੁਭਾਏਮਾਨ ਸੀ। ਉਸ ਤੋਂ ਇਲਾਵਾ ਚਾਰ ਗੁਰੂ ਪਾਤਸ਼ਾਹ ਦੇ ਜੋ ਪਾਵਨ ਸਰੂਪ ਸਨ ਉਹ ਸੱਚਖੰਡ ਵਿਖੇ ਬਿਰਾਜਮਾਨ ਸਨ। ਸੱਚਖੰਡ ਔਰ ਪ੍ਰਕਾਸ਼ ਸਥਾਨ ਤੋਂ ਕਾਫੀ ਦੂਰੀ ਹੋਣ ਕਰਕੇ ਉੱਥੇ ਇਹ ਗੱਲ ਸਾਰੀਆਂ ਹੀ ਸੰਗਤਾਂ ਨੂੰ ਭਲੀ ਭਾਂਤ ਪਤਾ ਲੱਗ ਗਈ ਕਿ ਇਹ ਜੋ ਗੁਰੂ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਜੋ ਅਗਨੀ ਦੀ ਕਹਾਣੀ ਘੜੀ ਗਈ ਹੈ, ਬਿਲਕੁਲ ਝੂਠੀ ਹੈ, ਕਿਉਂਕਿ ਉਸ ਸਮੇਂ ਜੋ ਗੁਰੂ ਘਰ ਦਾ ਵਜ਼ੀਰ ਸੀ ਉਹ ਕਿਸੇ ਪਰਿਵਾਰ ਦੇ ਵਿੱਚ ਆਨੰਦ ਕਾਰਜ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਸੀ। ਬਾਅਦ ਦੇ ਵਿੱਚ ਸ਼ਰਾਰਤ ਦੇ ਨਾਲ ਇਹ ਸਾਰੀ ਜੋ ਘਟਨਾ ਉੱਥੇ ਕੀਤੀ ਗਈ ਹੈ। ਦੋ ਫਰਵਰੀ ਨੂੰ ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਇਹ ਜਿਹੜੀ ਘਟਨਾ ਵਾਪਰਦੀ ਹੈ, ਗੁਰੂ ਪਾਤਸ਼ਾਹ ਜੀ ਦੇ ਪੰਜ ਸਰੂਪ ਅਗਨ ਭੇਟ ਹੋ ਜਾਂਦੇ ਨੇ। ਇੱਕ ਬਹੁਤ ਵੱਡਾ ਰੋਹ ਉਪਜਦਾ ਹੈ ਸੰਗਤਾਂ ਦੇ ਵਿੱਚ, ਵੱਡੇ ਪੱਧਰ ਦੇ ਉੱਤੇ ਸੰਗਤਾਂ ਇਕੱਤਰ ਹੁੰਦੀਆਂ ਨੇ ਅਤੇ ਦੋ ਫਰਵਰੀ ਦਾ ਜੋ ਸਾਰਾ ਦਿਨ ਹੈ ਉਸ ਦਿਨ ਵੱਡੇ ਪੱਧਰ ਦੇ ਉੱਤੇ ਜੋ ਸੰਗਤਾਂ ਇਕੱਤਰ ਹੋ ਕੇ, ਜਿਸ ਦੇ ਵਿੱਚ ਨਾਲ ਲੱਗਦੇ ਇਲਾਕੇ ਦੀਆਂ ਸੰਗਤਾਂ ਤੋਂ ਇਲਾਵਾ ਜੋ ਗੁਰੂ ਨਾਨਕ ਕਾਲਜ ਨਕੋਦਰ ਦੇ ਵਿਦਿਆਰਥੀ, ਲਾਇਲਪੁਰ ਖਾਲਸਾ ਕਾਲਜ ਦੇ ਵਿਦਿਆਰਥੀ, ਨਵਾਬ ਜੱਸਾ ਸਿੰਘ ਆਹਲੂਵਾਲੀਆ ਸਰਕਾਰੀ ਕਾਲਜ ਕਪੂਰਥਲਾ ਦੇ ਵਿਦਿਆਰਥੀ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਸੰਬੰਧਿਤ ਰੱਖਣ ਵਾਲੇ ਸਾਰੇ ਹੀ ਉੱਥੇ ਜੋ ਇਕੱਤਰ ਹੋਣੇ ਸ਼ੁਰੂ ਹੋ ਗਏ ਨੇ ਤੇ ਸੰਗਤਾਂ ਦਾ ਰੋਹ ਇੰਨਾ ਜ਼ਿਆਦਾ ਹੈ ਕਿ ਉੱਥੇ ਤਿੰਨ ਫਰਵਰੀ ਰਾਤ ਨੂੰ ਪੂਰੇ ਨਕੋਦਰ ਦੇ ਵਿੱਚ ਕਰਫਿਊ ਲਗਾ ਦਿੱਤਾ ਜਾਂਦਾ ਹੈ ਔਰ ਕਰਫਿਊ ਦੇ ਵਿੱਚ ਜੋ ਸ਼ਿਵ ਸੈਨਾ ਦੇ ਵਰਕਰ ਹਨ, ਜਿਹੜਾ ਉਸ ਸਮੇਂ ਜੋ ਜਲੋਟਾ ਕਰਕੇ ਇੱਕ ਸ਼ਿਵ ਸੈਨਾ ਪੰਜਾਬ ਦਾ ਮੁਖੀ ਸੀ, ਉਹ ਅਤੇ ਉਸ ਦੇ ਹੋਰ ਸਾਰੇ ਗੁੰਡਿਆਂ ਨੂੰ ਖੁੱਲ੍ਹੇਆਮ ਨਕੋਦਰ ਦੇ ਵਿੱਚ ਵਿਚਰਨ ਦਾ ਦਿੱਤਾ ਜਾ ਰਿਹਾ ਹੈ, ਪਰ ਹੋਰ ਉੱਥੇ ਆਮ ਕਿਸੇ ਵੀ ਸ਼ਹਿਰੀ ਨੂੰ ਦਫਾ ਇੱਕ ਸੌ ਚੁਤਾਲੀ ਲਾ ਕੇ ਬਿਲਕੁਲ ਉੱਥੇ ਕਰਫਿਊ ਲਗਾਇਆ ਹੋਇਆ ਹੈ। ਤਿੰਨ ਫਰਵਰੀ ਦਾ ਦਿਨ ਚੜ੍ਹਦਾ ਹੈ, ਸਾਰਾ ਦਿਨ ਉੱਥੇ ਜੋ ਨਕੋਦਰ ਦਾ ਪੁਲਿਸ ਥਾਣਾ ਹੈ ਉਸ ਦੇ ਮੂਹਰੇ ਸ਼ਾਂਤਮਈ ਜਿਹੜਾ ਵਿਰੋਧ ਪ੍ਰਦਰਸ਼ਨ ਚੱਲਦਾ ਹੈ ਅਤੇ ਉੱਥੇ ਗੱਲ ਕੀਤੀ ਜਾਂਦੀ ਹੈ ਕਿ ਕੁਝ ਸਿੰਘਾਂ ਨੂੰ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਅਗਨ ਭੇਟ ਹੋਏ ਨੇ, ਉਹਨਾਂ ਦਾ ਜੋ ਸੰਸਕਾਰ ਦੀ ਮਰਿਆਦਾ ਹੈ ਉਸ ਨੂੰ ਨਿਭਾਇਆ ਜਾਵੇ। ਉਸ ਦੇ ਵਾਸਤੇ ਯਤਨ ਜਿਹੜੇ ਪ੍ਰਾਰੰਭ ਹੋਏ ਨੇ। ਉਸ ਸਮੇਂ ਜੋ ਇਜ਼ਹਾਰ ਆਲਮ ਹੈ ਉਹ ਜਲੰਧਰ ਦਾ ਉਸ ਸਮੇਂ ਦਾ ਐਸ ਐਸ ਪੀ ਹੈ ਤੇ ਜਿਹੜਾ ਐਡੀਸ਼ਨਲ ਡਿਪਟੀ ਕਮਿਸ਼ਨਰ ਉਸ ਸਮੇਂ ਦਾ ਦਰਬਾਰਾ ਸਿੰਘ ਗੁਰੂ ਹੈ, ਉਹ ਦੋਨੇ ਉੱਥੇ ਪਹੁੰਚਦੇ ਨੇ। ਬਜਾਏ ਕਿ ਉਸ ਦੀ ਛਾਣਬੀਣ ਕੀਤੇ ਕੀਤੀ ਜਾਵੇ ਕਿ ਇਹ ਕਿਹੜੇ ਅਨਸਰਾਂ ਨੇ ਸਾਰਾ ਕੁਝ ਕੀਤਾ, ਕਿਉਂਕਿ ਸਾਰੀਆਂ ਸੰਗਤਾਂ ਇਹ ਵਰਣਨ ਕਰ ਰਹੀਆਂ ਨੇ, ਉਹਨਾਂ ਸਾਰੀਆਂ ਸੰਗਤਾਂ ਦੇ ਵਿਚਾਰਾਂ ਨੂੰ ਦਰਕਿਨਾਰ ਕਰਕੇ ਜਿਹੜਾ ਉਸ ਸਮੇਂ ਦਾ ਇਜ਼ਹਾਰ ਆਲਮ ਐਸ ਪੀ ਹੈ ਉਸ ਦੇ ਨਾਲ ਪੁਲਿਸ ਦੀ ਇੱਕ ਵੱਡੀ ਧਾੜ ਹੈ, ਜਿਸ ਦੇ ਵਿੱਚ ਸਵਰਨਾ ਘੋਟਣਾ ਹੈ, ਜਿਸ ਦੇ ਵਿੱਚ ਗੁਰਕੀਰਤ ਹੈ, ਚਾਹਲ ਹੈ, ਜਿਹੜਾ ਕੱਸੋ ਕੱਸੋ ਚਾਹਲ ਨਗਰ ਦਾ ਰਹਿਣ ਵਾਲਾ ਹੈ, ਜਿਸ ਨੇ ਅੱਗੇ ਜਾ ਕੇ ਫਿਰ ਭਾਈ ਹਰਮਿੰਦਰ ਸਿੰਘ ਜੋ ਚਲੂਪੁਰ, ਜਿਹੜੇ ਉਸ ਸਮੇਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਕਨਵੀਨਰ ਸਨ, ਉਹਨਾਂ ਦੇ ਮੂੰਹ ਦੇ ਵਿੱਚ ਉਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈ। ਉਸ ਜਸਕੀਰਤ ਚਾਹਲ ਵੀ ਉਹਨਾਂ ਦੇ ਉਸ ਸਮੇਂ ਨਾਲ ਹੈ ਤੇ ਉਹਨਾਂ ਨੇ ਇਸ ਪੁਲਿਸ ਦੀ ਧਾੜ ਨੇ ਬਜਾਏ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਕੇਸ ਚਲਾਇਆ ਜਾਵੇ, ਉਸ ਗੁਰੂ ਘਰ ਦੇ ਗ੍ਰੰਥੀ ਨੂੰ ਹੀ ਉਹਨਾਂ ਨੇ ਜੋ ਕਸੂਰਵਾਰ ਸਾਬਤ ਕਰ ਦਿੱਤਾ ਹੈ ਕਿ ਗ੍ਰੰਥੀ ਦੀ ਅਣਗਹਿਲੀ ਕਰਕੇ ਇਹ ਸਾਰਾ ਜਿਹੜਾ ਵਾਕਿਆ ਹੋਇਆ ਹੈ। ਪਰ ਉੱਥੇ ਦੀਆਂ ਜੋ ਭਲੀ ਭਾਂਤ ਸਾਰੀਆਂ ਸੂਝਵਾਨ ਸਿੱਖ ਸੰਗਤਾਂ ਸਨ, ਉਹਨਾਂ ਨੇ ਦੱਸਿਆ ਵੀ ਇੱਥੇ ਕੋਈ ਵੀ ਗ੍ਰੰਥੀ ਸਾਹਿਬ ਦੀ ਕੋਈ ਵੀ ਗਲਤੀ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਦੇ ਜੋ ਸੱਚਖੰਡ ਔਰ ਜੋ ਪ੍ਰਕਾਸ਼ ਸਥਾਨ ਹੈ ਉਸ ਦੇ ਵਿੱਚ ਕਾਫੀ ਜਗ੍ਹਾ ਬਾਕੀ ਹੈ। ਇਸ ਕਰਕੇ ਸਾਰਾ ਸਾਬਤ ਹੁੰਦਾ ਕਿ ਉੱਥੇ ਕੋਈ ਵੀ ਸ਼ਾਰਟ ਸਰਕਟ ਨਹੀਂ ਹੋਇਆ, ਕਿਸੇ ਤਰੀਕੇ ਦੀ ਵੀ ਕੋਈ ਅਗਨੀ ਨਹੀਂ ਹੋਈ।
ਪਰ ਉਸ ਤੋਂ ਜਦੋਂ ਇਹ ਰੋਹ ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਹੈ, ਉਸ ਰੋਹ ਨੂੰ ਸ਼ਾਂਤ ਕਰਨ ਦੇ ਵਾਸਤੇ ਗੁਰੂ ਪਾਤਸ਼ਾਹ ਦੇ ਪਾਵਨ ਸਰੂਪਾਂ ਨੂੰ ਸੰਸਕਰਨ ਨਾ ਕਰਨ ਦੇਣ ਵਾਸਤੇ ਅਤੇ ਉਸ ਸਾਰੀ ਲਹਿਰ ਨੂੰ ਇੱਕ ਦੂਸਰਾ ਰੂਪ ਦੇਣ ਦੇ ਵਾਸਤੇ ਉਸ ਸਮੇਂ ਜਿੱਥੇ ਸਾਰੀਆਂ ਸੰਗਤਾਂ ਆਪੋ ਆਪਣੇ ਤਰੀਕੇ ਨਾਲ ਯਤਨ ਕਰ ਰਹੀਆਂ ਸਨ, ਉਸ ਸਮੇਂ ਦੇ ਚੁਣੇ ਹੋਏ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਅਤੇ ਉਸ ਇਲਾਕੇ ਦੇ ਐਮ ਐਲ ਏ ਭਾਈ ਕੁਲਦੀਪ ਸਿੰਘ ਜੀ ਵਡਾਲਾ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ। ਉਸ ਸਮੇਂ ਕਿਉਂਕਿ ਜੋ ਸਰਜੀਤ ਬਰਨਾਲਾ ਉਸ ਸਮੇਂ ਦਾ ਮੁੱਖ ਮੰਤਰੀ ਸੀ, ਜਿਹੜਾ ਬਾਅਦ ਦੇ ਵਿੱਚ ਅੱਠਾਂ ਮਹੀਨਿਆਂ ਬਾਅਦ ਜਿਹਦੀ ਵੀ ਸਰਕਾਰ ਦਸੰਬਰ ਦੇ ਵਿੱਚ ਬਰਖਾਸਤ ਹੋ ਜਾਂਦੀ ਹੈ, ਪਰ ਉਹਦੇ ਵੱਲੋਂ ਵੀ ਕੋਈ ਢੁਕਵਾਂ ਯਤਨ ਨਹੀਂ ਕੀਤਾ ਗਿਆ। ਇਹਨਾਂ ਦੇ ਨਾਲ ਭਾਈ ਕੁਲਦੀਪ ਸਿੰਘ ਜੀ ਵਡਾਲਾ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿਦਿਆਰਥੀ, ਆਮ ਸੰਗਤਾਂ, ਨਾਲ ਦੀ ਨਾਲ ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਉਸ ਸਮੇਂ ਯੂਨਾਈਟਿਡ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਸਨ, ਉਹ ਵੀ ਨਾਲ ਨੇ। ਹੋਰ ਸਾਰੀਆਂ ਸੂਝਵਾਨ ਸਿੱਖ ਸੰਗਤਾਂ ਤੇ ਇਲਾਕੇ ਦੇ ਜਿਹੜੇ ਸਾਰੇ ਮੁਖੀ ਸਿੰਘ ਸਨ, ਉਹ ਸਾਰੇ ਉਸ ਸਮੇਂ ਨਾਲ ਸਨ। ਪਰ ਇਸ ਰੋਹ ਨੂੰ ਬਦਲਣ ਦੇ ਵਾਸਤੇ ਫਿਰ ਇੱਥੇ ਭਾਰਤ ਦੀ ਜ਼ਾਲਮ ਸਰਕਾਰ ਦੇ ਜਿਹੜੇ ਕਰਿੰਦੇ ਨੇ, ਸ਼ਿਵ ਸੈਨਾ ਦੇ ਵਰਕਰ ਨੇ, ਉਹਨਾਂ ਦੇ ਨਾਲ ਰਲ ਕਰਕੇ, ਕਿਉਂਕਿ ਉਸ ਸਮੇਂ ਜਿਹੜਾ ਉਸੇ ਇਲਾਕੇ ਦਾ ਹਾਰਿਆ ਹੋਇਆ ਐਮ ਐਮ ਐਲ ਏ ਹੈ, ਉਮਰਾਓ ਸਿੰਘ ਹੈ, ਉਹ ਵੀ ਉਹਨਾਂ ਦੇ ਨਾਲ ਹੈ, ਤੇ ਪਵਨ ਕੁਮਾਰ ਜਿਹੜਾ ਜਲੋਟਾ ਹੈ ਉਸ ਸਮੇਂ ਦਾ ਜਿਹੜਾ ਸ਼ਿਵ ਸੈਨਾ ਪੰਜਾਬ ਦਾ ਮੁਖੀ ਹੈ, ਉਹ ਵੀ ਨਾਲ ਹੈ। ਸੋ ਸਾਰੀਆਂ ਹੀ ਇਹ ਸ਼ਕਤੀਆਂ ਜਿਹੜੀਆਂ ਸਿੱਖ ਵਿਰੋਧੀ ਸ਼ਕਤੀਆਂ ਸਨ, ਇਹ ਸਾਰੀਆਂ ਇਕੱਤਰ ਹੋ ਕਰਕੇ ਸਿੱਖਾਂ ਦੇ ਜੋ ਜਾਨ ਦੀਆਂ ਕਿਸ ਤਰ੍ਹਾਂ ਬੈਰੀ ਬਣ ਜਾਂਦੀਆਂ ਨੇ, ਉਹਦਾ ਜਿਹੜਾ ਇੱਕ ਮੂੰਹ ਬੋਲਦਾ ਨਮੂਨਾ ਇਹ ਜੋ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਉੱਥੇ ਵਾਪਰਿਆ ਤੇ ਸ਼ਾਂਤਮਈ ਮੁਜ਼ਾਹਰਾ ਕਰਦੇ ਹੋਏ ਜਿਹੜੇ ਸਿੰਘਾਂ ਆ, ਸਭ ਤੋਂ ਪਹਿਲਾਂ ਭਾਈ ਰਵਿੰਦਰ ਸਿੰਘ ਜੀ ਜਿਹੜੇ ਪੰਜ ਪਿਆਰਿਆਂ ਦੇ ਜਥੇ ਵਿੱਚ ਸੇਵਾ ਨਿਭਾ ਰਹੇ ਸਨ, ਭਾਈ ਰਵਿੰਦਰ ਸਿੰਘ ਜੀ ਲਿੱਤਰਾਂ, ਉਹਨਾਂ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ ਪੰਦਰਾਂ ਵੀਹ ਫੁੱਟ ਤੋਂ। ਉਸ ਤੋਂ ਉਪਰੰਤ ਭਾਈ ਬਲਧੀਰ ਸਿੰਘ ਜੀ ਜਿਹੜੇ ਕਿ ਰਾਮਗੜ੍ਹ ਨਿਵਾਸੀ ਨੇ, ਇਸੇ ਤਰ੍ਹਾਂ ਭਾਈ ਝਲਮਣ ਸਿੰਘ ਜੀ ਗੋਰਸੀਆਂ ਵਾਲੇ, ਉਹਨਾਂ ਦੇ ਗੋਲੀ ਮਾਰੀ ਜਾਂਦੀ ਹੈ। ਨਾਲ ਦੀ ਨਾਲ ਭਾਈ ਹਰਮਿੰਦਰ ਸਿੰਘ ਜੀ ਚਲੂਪੁਰ ਜਿਹੜੇ ਸ਼ਾਮ ਚੁਰਾਸੀ ਦੇ ਇਲਾਕੇ ਦੇ ਰਹਿਣ ਵਾਲੇ ਸਨ, ਉਸ ਸਮੇਂ Sikh Student Federation Lyallpur Khalsa College Jalandhar ਦੇ ਉਸ ਸਮੇਂ ਦੇ ਕਨਵੀਨਰ ਸਨ, ਉਹਨਾਂ ਦੇ ਗੋਲੀ ਮੂੰਹ ਦੇ ਵਿੱਚ ਇਸ ਜਸਕੀਰਤ ਚਾਹਲ ਕੱਸੋ ਚਾਲੀਏ, ਜਿਹਨੂੰ ਮੰਮੂ ਵੀ ਕਿਹਾ ਜਾਂਦਾ ਹੈ, ਇਸ ਜਸਕੀਰਤ ਚਾਹਲ ਨੇ ਆਪ ਮਾਰੀ ਹੈ। ਨਾਲ ਸਵਰਨਾ ਘੋਟਣਾ ਹੈ। ਨਾਲ ਇਹਨਾਂ ਦੇ ਉਸ ਸਮੇਂ ਇਹ ਜਿਹੜਾ ਪਿੱਛੋਂ ਸਾਰਾ ਇਸ਼ਾਰਾ ਦੇ ਰਿਹਾ ਉਹ ਇੱਕ ਅਸ਼ਵਨੀ ਕੁਮਾਰ ਹੈ, ਜਿਹੜਾ ਉਸ ਸਮੇਂ ਜੋ ਨਕੋਦਰ ਦੇ ਮੰਦਿਰ ਦੇ ਵਿੱਚ ਸੀ ਆਰ ਪੀ ਐਫ ਦਾ ਜਿਹੜਾ ਇੱਕ ਵੱਡਾ ਟਿਕਾਣਾ ਕੀਤਾ ਹੋਇਆ ਸੀ, ਉਸ ਨੇ ਇਹ ਸਾਰਾ ਕਾਰਾ ਜਿਹੜਾ ਨਾਲ ਹੋ ਕੇ ਕਰਵਾਇਆ।
ਸੋ ਕਹਿਣ ਦਾ ਭਾਵ ਇਹ ਹੈ ਕਿ ਜਿੱਥੇ ਗੁਰੂ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਹੈ, ਉਸ ਬੇਅਦਬੀ ਦੇ ਸਾਰੇ ਕਾਂਡ ਨੂੰ ਠੰਡੇ ਬਸਤੇ ਦੇ ਵਿੱਚ ਪਾ ਕੇ ਉਸ ਦਾ ਇਨਸਾਫ ਦੇਣ ਦੀ ਬਜਾਏ ਉੱਥੇ ਹੋਰ ਸਿੰਘਾਂ ਨੂੰ ਸ਼ਹੀਦ ਕਰਕੇ ਸਾਰੀ ਸੰਗਤ ਨੂੰ ਉਸ ਪਾਸੇ ਨੂੰ ਲਾ ਦਿੱਤਾ ਗਿਆ ਹੈ। ਅਤੇ ਅੱਜ ਤੱਕ ਵੀ ਉਸ ਗੁਰੂ ਪਾਤਸ਼ਾਹ ਜੀ ਦੇ ਪਾਵਨ ਜੋ ਪੰਜ ਸਰੂਪ ਅਗਨ ਭੇਟ ਹੋਏ ਹਨ, ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ। ਨਾ ਅੱਜ ਤੱਕ ਉਹਨਾਂ ਦੋਸ਼ੀਆਂ ਨੂੰ ਕਦੇ ਵੀ ਬਾਹਰ ਕੀਤਾ ਗਿਆ। ਬੇਸ਼ੱਕ ਉੱਥੇ ਗੁਰਨਾਮ ਸਿੰਘ, ਜਸਟਿਸ ਗੁਰਨਾਮ ਸਿੰਘ ਦਾ ਇੱਕ ਅਦਾਲਤੀ ਕਮਿਸ਼ਨ ਵੀ ਬਣਿਆ, ਜੋ ਸਾਬਕਾ ਜਸਟਿਸ ਸਨ, ਉਸ ਨੇ ਵੀ ਜਿਹੜੀ ਰਿਪੋਰਟ ਦਿੱਤੀ ਹੈ ਉਹ ਵੀ ਹੱਲੇ ਤੱਕ ਕੋਈ ਵੀ ਪਬਲਿਕ ਨਹੀਂ ਕੀਤੀ ਗਈ, ਪਬਲਿਸ਼ ਨਹੀਂ ਕੀਤੀ ਗਈ। ਦੋ ਤਿੰਨ ਵਾਰ ਇਸ ਦੇ ਉੱਤੇ ਵੱਡੇ ਯਤਨ ਹੋਏ ਨੇ, ਫਿਰ ਵੀ ਉਸ ਚੀਜ਼ ਨੂੰ ਸਾਰੀ ਦੀ ਸਾਰੀ ਨੂੰ ਦਬਾਇਆ ਜਾ ਰਿਹਾ। ਹੱਲੇ ਤੱਕ ਵੀ ਸਿੱਖ ਕੌਮ ਗੁਲਾਮ ਹੋਣ ਕਰਕੇ ਜੋ ਨਕੋਦਰ ਸਾਕੇ ਦਾ ਕਿਸੇ ਵੀ ਤਰੀਕੇ ਦਾ ਕੋਈ ਵੀ ਇਨਸਾਫ ਹੱਲੇ ਤੱਕ ਨਹੀਂ ਦਿੱਤਾ ਗਿਆ। ਨਾਲ ਦੀ ਨਾਲ ਜਿਹੜੇ ਉਸ ਸਮੇਂ ਦੇ ਜਲੰਧਰ ਦੇ ਐਸ ਐਸ ਪੀ ਸਨ ਇਜ਼ਹਾਰ ਆਲਮ, ਉਹਨੂੰ ਬਾਦਲ ਦੀ ਸਰਕਾਰ ਨੇ ਬਾਅਦ ਦੇ ਵਿੱਚ ਡੀ ਜੀ ਪੀ ਬਣਾਇਆ ਤੇ ਉਸ ਨੂੰ ਭਾਰਤ ਦੀ ਗੌਰਮੈਂਟ ਨੇ ਬਾਅਦ ਨੇ ਬਾਅਦ ਵਿੱਚ ਪਦਮ ਸ਼੍ਰੀ ਦੇ ਨਾਲ ਉਹਨਾਂ ਨੂੰ ਸਨਮਾਨ ਕੀਤਾ। ਬਾਦਲ ਨੇ ਉਹਨਾਂ ਦੀ ਘਰਵਾਲੀ ਨੂੰ ਵੀ ਐਮ ਐਲ ਏ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਮੀਤ ਪ੍ਰਧਾਨ ਦਾ ਅਹੁਦਾ ਵੀ ਇੱਕ ਮੁਸਲਮਾਨ ਔਰਤ ਨੂੰ ਬਾਦਲ ਦੇ ਕੋਲੋਂ ਦਵਾਇਆ। ਨਾਲ ਦੀ ਨਾਲ ਜਿਹੜਾ ਦਰਬਾਰਾ ਗੁਰੂ ਹੈ ਉਸ ਸਮੇਂ, ਜਿਹੜਾ ਇਹ ਜੋ ਡਿਪਟੀ ਉਸ ਸਮੇਂ ਦਾ ਸੀਗਾ, ਡੀ ਸੀ ਸੀਗਾ, ਇਹ ਏ ਡੀ ਸੀ ਸੀਗਾ, ਐਡੀਸ਼ਨਲ ਡਿਪਟੀ ਕਮਿਸ਼ਨਰ, ਉਸ ਨੂੰ ਵੀ ਬਾਅਦ ਵਿੱਚ ਬਾਦਲ ਸਰਕਾਰ ਨੇ ਆਪਣਾ ਪ੍ਰਿੰਸੀਪਲ ਸਕੱਤਰ ਨਿਯੁਕਤ ਕੀਤਾ ਹੈ ਤੇ ਇਸ ਤਰ੍ਹਾਂ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ ਨੇ। ਜਸਕੀਰਤ ਚਾਹਲ ਵੀ ਜਿਹੜਾ ਹੈ, ਉਹ ਵੀ ਜਿਹੜਾ ਉਸ ਵੇਲੇ ਐਸ ਪੀ ਸੀ, ਉਹ ਵੀ ਅੱਗੇ ਜਾ ਕੇ ਐਸ ਐਸ ਪੀ ਰੈਂਕ ਤੇ ਜਾ ਕੇ ਰਿਟਾਇਰ ਹੋਇਆ। ਸੋ ਇਸ ਤਰੀਕੇ ਦੇ ਨਾਲ ਸਿੱਖਾਂ ਨੂੰ ਇਨਸਾਫ ਦੇਣ ਦੀ ਬਜਾਏ ਇਹ ਜਿਹੜੇ ਕਾਤਲ ਲੋਕ ਸਨ, ਇਹਨਾਂ ਨੂੰ ਵੱਡੇ ਅਹੁਦੇ ਤੇ ਮਰਾਤਬੇ ਦੇ ਕੇ ਉਹਨਾਂ ਦਾ ਹੋਰ ਮਨੋਬਲ ਵਧਾਇਆ ਗਿਆ। ਜਦੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਸਵਾਲ ਹੋਏ ਵੀ ਉਹਨਾਂ ਦਾ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ, ਉੱਥੇ ਵੀ ਜਿਹੜੀ ਕੈਪਟਨ ਦੀ ਸਰਕਾਰ ਆ ਉਹਨਾਂ ਨੇ ਇਹੋ ਹੀ ਉਹਦਾ ਦੱਸਿਆ ਕਿ ਜੇ ਅਸੀਂ ਇਨਸਾਫ ਦਿੰਦੇ ਹਾਂ, ਪੰਜਾਬ ਪੁਲਿਸ ਦੇ ਜਿਹੜੇ ਇਰਾਦੇ ਆ ਉਹਨਾਂ ਦਾ ਮਨੋਬਲ ਡਿੱਗ ਸਕਦਾ ਹੈ। ਇਸ ਕਰਕੇ ਉਹਨਾਂ ਦਾ ਮਨੋਬਲ ਉੱਚਾ ਰੱਖਣ ਦੇ ਵਾਸਤੇ ਉਹਨਾਂ ਨੂੰ ਭਾਰਤ ਰਤਨ ਪਦਮ ਸ਼੍ਰੀ ਦੇ ਅਵਾਰਡ ਦਿੱਤੇ ਗਏ ਆ, ਪਰ ਗੁਰੂ ਮਹਾਰਾਜ ਦੇ ਸਰੂਪ ਦਾ ਕੋਈ ਵੀ ਇਨਸਾਫ ਨਹੀਂ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ ਅੱਜ ਤੱਕ ਜੋ ਗੁਰੂ ਮਹਾਰਾਜ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋ ਰਹੀ ਹੈ, ਅਸਲ ਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਪਿੱਛੇ ਕਾਰਨ ਇਹੋ ਹੀ ਹੈ ਕਿ ਸਿੱਖ ਕੌਮ ਦੀ ਗੁਲਾਮੀ।
ਜੋ ਹਰ ਸਾਲ ਆਪਾਂ ਇਹ ਨਕੋਦਰ ਸਾਕੇ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹ ਕਰਨ ਦਾ ਮਕਸਦ ਇੱਕੋ ਇੱਕ ਇਹੋ ਹੀ ਹੈ ਕਿ ਸਾਰੀ ਕੌਮ ਨੂੰ ਜਿੰਨਾ ਚਿਰ ਇਕੱਤਰ ਹੋ ਕੇ ਇਹ ਸਮਝਣਾ ਹੋਵੇਗਾ ਕਿ ਜਿੰਨਾ ਚਿਰ ਅਸੀਂ ਸਾਰੇ ਇਕੱਤਰ ਹੋ ਕੇ ਖਾਲਸਾ ਰਾਜ ਦੀ ਪ੍ਰਾਪਤੀ ਦੇ ਵਾਸਤੇ, ਜਿਸ ਦੇ ਵਾਸਤੇ ਹਜ਼ਾਰਾਂ ਨਹੀਂ ਲੱਖਾਂ ਸ਼ਹਾਦਤਾਂ ਹੋਈਆਂ ਨੇ, ਉਸ ਦੇ ਵਾਸਤੇ ਆਪਾਂ ਯਤਨ ਨਹੀਂ ਕਰਦੇ, ਓਨਾ ਚਿਰ ਗੁਰੂ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਅਤੇ ਨਾਲ ਦੀ ਨਾਲ ਸਿੱਖਾਂ ਦਾ ਜੋ ਸ਼ਿਕਾਰ ਖੇਡਿਆ ਜਾ ਰਿਹਾ ਉਹ ਕਦੇ ਬੰਦ ਨਹੀਂ ਹੋਣਾ। ਸੋ ਸਾਨੂੰ ਲੋੜ ਹੈ ਇਕੱਤਰ ਹੋ ਕੇ ਖਾਲਸਾ ਰਾਜ ਖਾਲਿਸਤਾਨ ਦੀ ਪ੍ਰਾਪਤੀ ਦੇ ਵਾਸਤੇ ਜੋ ਚੱਲ ਰਿਹਾ ਸੰਘਰਸ਼ ਹੈ ਉਸ ਦੇ ਵਿੱਚ ਆਪਣਾ ਯੋਗਦਾਨ ਪਾਈਏ। ਆਓ ਜੀ, ਹੁਣ ਆਉਣ ਵਾਲੇ ਸਮੇਂ ਦੇ ਵਾਸਤੇ ਜਥੇਦਾਰ ਅਜੈਬ ਸਿੰਘ ਜੀ ਬਾਗੜੀ ਸਾਹਿਬ, ਜਿਹੜੇ ਖੁਦ ਉਸ ਨਕੋਦਰ ਇਲਾਕੇ ਦੇ ਨਾਲ ਹੀ ਸੰਬੰਧ।